ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab। ਅੱਛਾ, ਇਹ ਵੇਖ ਲਓ ਕਿ ਅਗਰ ਕੋਈ ਮੁਲਕ ਤਰੱਕੀ ਕਰਦਾ ਹੈ ਅਮਰੀਨ, ਤੇ ਸਭ ਤੋਂ ਜ਼ਿਆਦਾ ਰੋਲ ਹੁੰਦਾ ਹੈ ਐਜੂਕੇਸ਼ਨ ਦਾ।
ਐਜੂਕੇਸ਼ਨ ਦਾ।
ਐਜੂਕੇਸ਼ਨ ਦਾ ਔਰ ਸਿਹਤ। ਕਹਿੰਦੇ ਅਗਰ ਕਿਸੇ ਤੁਸੀਂ ਮੁਲਕ ਨੂੰ ਤਰ- ਉਹਦੀ ਤਰੱਕੀ ਨੂੰ ਤਬਾਹ ਕਰਨਾ ਹੈ, ਤੁਸੀਂ ਉਹਦਾ ਸਿਹਤ ਦਾ ਮਹਿਕਮਾ, ਯਾਨੀ ਕਿ ਹੈਲਥ ਔਰ ਐਜੂਕੇਸ਼ਨ ਦੋਨਾਂ ਨੂੰ ਤਬਾਹ ਕਰ ਦਿਓ, ਉਹ ਮੁਲਕ ਪੂਰਾ ਤਬਾਹ ਹੋ ਜਾਏਗਾ। ਤੇ ਆਪਣੇ ਜਿਹੜੇ ਐਜੂਕੇਸ਼ਨ ਤੋਂ ਅ, ਵੇਖਿਆ ਜਾਏ ਤੇ ਚੜ੍ਹਦੇ ਪੰਜਾਬ 'ਚ ਅੱਜ ਕੱਲ੍ਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਕੋਈ ਮੁੱਦਾ ਖੜਾ ਹੋਇਆ ਵਾ, YouTube ਖੋਲ੍ਹਦੇ ਆ ਤੇ ਬਹੁਤ ਸਾਰੀਆਂ ਵੀਡੀਓਜ਼ ਸਾਹਮਣੇ ਹੁੰਦੀਆਂ ਵਾ ਜਿਹਦੇ ਵਿੱਚ ਸਟੂਡੈਂਟਸ ਦੇ ਨਾਲ ਧੱਕੇ ਕੀਤੇ ਜਾ ਰਹੇ ਨੇ।
ਹਾਂ।
ਐਸ ਐਮ ਟੀ ਵੀ ਦੀ ਆਪਣੇ ਕੋਲ ਵੀਡੀਓ ਅੱਜ ਦੀ, ਤੇ ਉਹਦੇ 'ਚ ਦੱਸ ਰਹੇ ਨੇ ਕਿ ਸਟੂਡੈਂਟਸ ਨੂੰ ਪੰਜਾਬ ਯੂਨੀਵਰਸਿਟੀ 'ਚ ਐਂਟਰ ਨਹੀਂ ਹੋਣ ਦੇ ਰਹੇ।
ਕਿਉਂ?
ਥੰਬਨੇਲ ਤੋਂ ਔਰ ਟਾਈਟਲ ਤੋਂ ਇਹ ਆਈਡੀਆ ਹੋ ਰਿਹਾ ਵਾ। ਮੁੱਦਾ ਕੀ ਆ, ਇਹ ਸਾਡੇ ਕਿਸੇ ਵੀਰੇ ਨੇ ਵੀ ਨਹੀਂ ਸਾਨੂੰ ਦੱਸਿਆ, ਤੇ ਆਪਾਂ ਵੀਡੀਓ ਵੇਖਦੇ ਆ, ਉਸ ਤੋਂ ਬਾਅਦ ਹੀ ਆਪਾਂ ਨੂੰ ਆਈਡੀਆ ਹੋਏਗਾ ਕਿ ਮੁੱਦਾ ਕੀ ਆ, ਕਿਉਂ ਸਟੂਡੈਂਟਸ ਦੇ ਨਾਲ ਧੱਕਾ ਕੀਤਾ ਜਾ ਰਿਹਾ ਵਾ। ਔਰ ਵੀਡੀਓ ਸਟਾਰਟ ਕਰਦੇ ਹਾਂ ਜੀ, ਐਸ ਐਮ ਟੀ ਵੀ ਦੀ ਵੀਡੀਓ ਆਪਣੀ।
ਤੁਸੀਂ ਐਡਮਿਟ ਹੋ ਕੇ ਗੱਲ ਕਿਉਂ ਕਰ ਰਹੇ ਹੋ? ਤੁਸੀਂ ਜਵਾਬ ਦਿਓ ਕਿਉਂ ਨਹੀਂ ਸਰ? ਤੁਸੀਂ ਮੈਂ ਤੁਹਾਨੂੰ ਸਿਰਫ ਇੰਨਾ ਪੋਲਾਈਟਲੀ ਪੁੱਛਿਆ ਵੀ ਜੇ ਕੋਈ ਜਾਣਾ ਚਾਹੁੰਦਾ ਉਹ ਇੱਕ ਨੰਬਰ ਤੋਂ ਜਾਵੇ, ਤੁਸੀਂ ਦੱਸ ਦਿਓ।
ਆਪ ਤਾਂ ਕਲੀਅਰ ਕਰ ਦਿਓ, ਸਾਰਾ ਕਲੀਅਰ ਕਰੋ, ਉੱਥੇ ਨਹੀਂ ਖੜਨਾ।
ਨੌਜਵਾਨਾਂ ਨੂੰ ਵੀ ਅਪੀਲ ਹੈ, ਕਿਸੇ ਕਨਫਲਿਕਟ 'ਚ ਨਾ ਪੈਣ। ਨੌਜਵਾਨਾਂ ਨੂੰ ਵੀ ਇਹ ਅਪੀਲ ਹੈ।
ਇਸ ਲਈ ਮੈਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਜਥੇਬੰਦੀਆਂ, ਆਰਗੇਨਾਈਜੇਸ਼ਨ ਸਾਰਿਆਂ ਨੂੰ ਅਪੀਲ ਕਰਦਾ ਕਿ ਉਹ ਸਾਰੇ ਇਸ ਇਸ਼ੂ ਦੇ ਉੱਤੇ ਇਕੱਠੇ ਹੋਣ ਔਰ ਇਹ ਜਿਹੜਾ ਰੋਜ਼ ਰੋਜ਼ ਦਾ ਝਗੜਾ ਹੈ ਉਸ ਨੂੰ ਖਤਮ ਕਰਨ।
ਤੇ ਇਸ ਯੂਨੀਵਰਸਿਟੀ ਪੜ੍ਹੇ ਹੋ ਸਰ?
ਮੈਂ ਇਸ ਪੰਜਾਬ ਯੂਨੀਵਰਸਿਟੀ ਦਾ ਪੋਸਟ ਗ੍ਰੈਜੂਏਟ ਸਟੂਡੈਂਟ ਹਾਂ ਜੀ। ਮੈਂ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ ਇੱਥੋਂ ਕੀਤੀ ਹੈ ਪੰਜਾਬ ਯੂਨੀਵਰਸਿਟੀ ਤੋਂ।
ਸਰਕਾਰ ਡਰਦੀ ਹੈ ਵੀ ਹਾਂ ਇਕੱਠ ਨਾ ਹੋਵੇ ਇੱਥੇ, ਛੁੱਟੀ ਤਾਂ ਕਰੀਏ ਇਹਨਾਂ ਨੇ।
ਤਾਂ ਯੂਨੀਵਰਸਿਟੀ ਕੰਪਲੀਟਲੀ ਗੇਟ ਹੈ ਜਿਹੜਾ ਉਹ ਬੰਦ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਇਹ ਗੇਟ ਬੰਦ ਕਰਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਇੱਥੇ ਤੈਨਾਤ ਹੈ।
ਚੰਡੀਗੜ੍ਹ 'ਚ ਹੈ ਨਾ?
ਪੰਜਾਬ ਯੂਨੀਵਰਸਿਟੀ ਸਾਡੀ ਚੰਡੀਗੜ੍ਹ ਯੂਨੀਵਰਸਿਟੀ ਹੈ, ਅਸੀਂ ਆਪਣੀ ਯੂਨੀਵਰਸਿਟੀ 'ਚ ਨਹੀਂ ਜਾ ਸਕਦੇ ਤੇ ਕਿੱਥੇ ਜਾ ਸਕਦੇ ਹਾਂ ਫਿਰ ਅਸੀਂ? ਜਦ ਹੈ ਚੰਡੀਗੜ੍ਹ ਪੰਜਾਬ ਦਾ, ਇਹ ਕੇਂਦਰ ਸਰਕਾਰ ਦੀ ਸ਼ੁਰੂ ਤੋਂ ਬਦਮਾਸ਼ੀ ਰਹੀ ਹੈ ਕਿ ਉਸਨੇ ਝਗੜੇ ਜਾਣਬੁੱਝ ਕੇ ਖੜੇ ਕੀਤੇ ਨੇ। ਕੋਈ ਸਾਡੀ ਲੀਡਰਸ਼ਿਪ ਵੀ ਨਿਕੰਮੀ ਰਹੀ ਹੈ ਜਿਸ ਨੇ ਜਦੋਂ ਇਹ ਫੈਸਲਾ ਹੋਇਆ ਸੀ ਤੇ ਚੰਡੀਗੜ੍ਹ ਦੇ ਮਸਲੇ ਨੂੰ ਟਿਕਾਣਾ ਹੀ ਨਹੀਂ ਸੀ ਚਾਹੀਦਾ।
ਪੀਯੂ ਮੇਨ ਗੇਟ ਤੇ ਮੌਜੂਦਾ ਕੁਝ ਵਿਦਿਆਰਥੀ ਅੰਦਰ ਜਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਔਰ ਪੁਲਿਸ ਮਨਾ ਕਰ ਰਹੀ ਹੈ।
ਇਹਨਾਂ ਕੋਲੇ ਆਈਡੀ ਕਾਰਡ ਹੈਗੇ ਨੇ, ਸਟੂਡੈਂਟਸ ਹੈ ਕੁੜੀਆਂ, ਪਹਿਲਾਂ ਪੈਦਲ ਤੁਰ ਕੇ ਇੱਧਰ ਆਉਣ, ਇਹਨਾਂ ਨੂੰ ਪੁੱਛਣ, ਫਿਰ ਉਧਰਲੇ ਗੇਟ ਤੇ ਜਾਣ, ਉਹ ਵੀ ਕਹਿ ਦੇਣ ਇੱਧਰ, ਫਿਰ ਪੈਦਲ ਵਾਪਸ ਇੱਧਰ ਆਉਣ ਵਿਚਾਰੀਆਂ।
ਹਾਂ, ਯੂਨੀਵਰਸਿਟੀ ਗੇਟ ਕਿੰਨੀ ਕਿੰਨੀ ਦੂਰ ਹੁੰਦੇ।
ਜਿਹੜੀਆਂ ਜਿਨ੍ਹਾਂ ਕੋਲ ਆਈਡੀ ਕਾਰਡ ਆ, ਉਹ ਤਾਂ ਜਾਣ ਦਿੰਦੇ ਯੂਨੀਵਰਸਿਟੀ ਦੇ।
ਸਰ, ਆਈਡੀ ਕਾਰਡ ਇੱਕ ਨੰਬਰ ਤੋਂ ਇੱਕ ਨੰਬਰ ਤੇ ਗਏ ਸੀ ਤੁਸੀਂ?
ਕੋਈ ਨਹੀਂ, ਇੱਕ ਨੰਬਰ ਤੇ ਜਾਓ।
ਅਸੀਂ ਉਧਰੋਂ ਹਾਂਜੀ ਜਾ ਕੇ ਆਏ ਜੀ, ਉਧਰ ਵੀ ਖਾਸੀ ਪੁਲਿਸ ਖੜੀ ਹੈ।
ਸਰ, ਤੁਸੀਂ ਰਿਸਪੌਂਸਿਬਿਲਟੀ ਲੈਂਦੇ ਹੋ ਵੀ ਉਹਨਾਂ ਨੂੰ ਜਾਣ ਦੇਣਗੇ? ਨਹੀਂ, ਠੀਕ ਹੈ।
ਤੁਸੀਂ ਉਹਨਾਂ ਨੂੰ ਫੋਨ ਕਰੋ ਵੀ ਇਹਨਾਂ ਨੂੰ ਤਾਂ ਜਾਣ ਦੇਣ, ਇਹ ਤਾਂ ਭੇਜੇ ਕੁੜੀਆਂ ਦਾ ਭੇਜੇ।
ਮੇਰਾ ਕੰਮ ਹੈ।
ਜੇ ਇਹਨਾਂ ਨੂੰ ਜਾਣ ਨਹੀਂ ਦੇਣਗੇ, ਫਿਰ ਕੀ ਕਰਨਗੇ?
ਤੁਸੀਂ ਜਾਓ ਜਾਓ, ਠੀਕ ਹੈ। ਕੀ ਨਾਮ ਤੁਹਾਡਾ?
ਇੰਦਰਪ੍ਰੀਤ ਕੌਰ।
ਔਰ ਤੁਹਾਡਾ? ਠੀਕ ਹੈ ਜੀ, ਜਾਓ।
ਤਾਂ ਸਰ, ਅਫੀਸ਼ੀਅਲੀ ਜੇ ਕੋਈ ਸਟੂਡੈਂਟ ਜਾਣਾ ਵੀ ਚਾਹੁੰਦਾ, ਇੱਕ ਨੰਬਰ ਤੋਂ ਜਾਵੇ।
Sorry, I'm not answerable to you, ਠੀਕ ਹੈ?
ਮੈਨੂੰ ਆਨਸਰੇਬਲ ਤਾਂ ਨਹੀਂ ਹੋ, ਲੋਕ ਬਹੁਤ ਸਾਰੇ ਸਟੂਡੈਂਟ, ਉਹਨਾਂ ਨੂੰ ਦੱਸ ਦਿਓ ਸਰ।
ਬਾਕੀ
ਜਿਹੜੇ ਇੰਨੇ ਤੁਸੀਂ ਐਡਮਿਟ ਹੋ ਕੇ ਗੱਲ ਕਿਉਂ ਕਰ ਰਹੇ ਹੋ? ਮੈਂ ਤਾਂ ਬਹੁਤ ਪਿਆਰ ਨਾਲ ਤੁਹਾਨੂੰ ਸਵਾਲ ਕੀਤਾ ਵੀ ਜੇ ਕੋਈ ਸਟੂਡੈਂਟ ਜਾਣਾ ਚਾਹੁੰਦਾ। ਸਰ, ਤੁਸੀਂ ਜਵਾਬ ਦੇ ਹੈਗੇ ਹੋ, ਤੁਸੀਂ ਜਵਾਬ ਦਿਓ ਕਿਉਂ ਨਹੀਂ ਸਰ? ਤੁਸੀਂ ਜਿਹੜੇ ਸਟੂਡੈਂਟ ਉਹਨਾਂ ਨੂੰ ਤਾਂ ਜਵਾਬ ਦਿਓ।
ਮੈਂ ਪੁੱਛ ਰਿਹਾ ਸਟੂਡੈਂਟ ਹੈ।
ਮੈਂ ਤੁਹਾਨੂੰ ਸਿਰਫ ਇੰਨਾ ਪੋਲਾਈਟਲੀ ਪੁੱਛਿਆ ਵੀ ਜੇ ਕੋਈ ਜਾਣਾ ਚਾਹੁੰਦਾ, ਉਹ ਇੱਕ ਨੰਬਰ ਤੋਂ ਜਾਵੇ, ਤੁਸੀਂ ਦੱਸ ਦਿਓ।
ਹਾਂ ਹਾਂ ਬਿਲਕੁਲ ਦੱਸ।
ਤੁਸੀਂ ਇੰਨੀ ਗੱਲ ਹੀ ਦੱਸਣੀ ਹੈ ਸਰ, ਇੰਨੀ ਐਡਮਿਟ ਹੋ ਕੇ ਕਿਉਂ ਗੱਲ ਕਰ ਰਹੇ ਹੋ?
ਸਟੂਡੈਂਟ ਨਹੀਂ ਹੈ, ਆਪ ਤਾਂ ਕਲੀਅਰ ਕਰ ਲਓ, ਸਾਰਾ ਕਲੀਅਰ ਕਰੋ, ਉੱਥੇ ਨਹੀਂ ਖੜਨਾ।
ਤਾਂ ਪੁਲਿਸ ਕਹਿ ਰਹੀ ਹੈ ਜੋ ਸਟੂਡੈਂਟ ਨਹੀਂ ਹੈ ਉਹ ਇੱਥੇ ਨਾ ਰੁਕੇ, ਸਿਰਫ ਆਈਡੀ ਕਾਰਡ ਹੋਲਡਰਸ ਜਿਹੜੇ ਨੇ ਉਹ ਇੱਕ ਨੰਬਰ ਗੇਟ ਤੋਂ ਅੰਦਰ ਜਾ ਸਕਦੇ ਆ। ਔਰ ਇਹ ਮੇਨ ਗੇਟ ਜਿਹੜਾ ਉਹ ਕੰਪਲੀਟਲੀ ਸੀਲ ਕੀਤਾ ਗਿਆ। ਪੁਲਿਸ ਵੱਡੀ ਗਿਣਤੀ ਦੇ ਵਿੱਚ, ਅਸੀਂ ਦੱਸਿਆ, ਨੌਜਵਾਨਾਂ ਨੂੰ ਵੀ ਅਪੀਲ ਹੈ ਕਿਸੇ ਕਨਫਲਿਕਟ 'ਚ ਨਾ ਪੈਣ, ਨੌਜਵਾਨਾਂ ਨੂੰ ਵੀ ਇਹ ਅਪੀਲ ਹੈ।
ਯੂਥ ਨੂੰ ਵੀ ਇਹੀ ਅਪੀਲ ਕਰਦੇ ਆ ਕਿ ਪ੍ਰਸ਼ਾਸਨ ਇਹੀ ਚਾਹੁੰਦਾ ਹੈ ਕੋਈ ਨਾ ਕੋਈ ਹਰਕਤ ਕਰਨ ਤੇ ਚੱਕੀਏ। ਆਪਾਂ ਸ਼ਾਂਤਮਈ ਰਹਿਣਾ, ਆਪਾਂ ਕੋਈ ਐਸੀ ਹਰਕਤ ਨਹੀਂ ਕਰਨੀ ਜਿਸ ਨਾਲ ਪ੍ਰਸ਼ਾਸਨ ਨੂੰ ਮੌਕਾ ਮਿਲੇ।
Law and order maintain ਕਰਕੇ ਰੱਖਣਾ ਸਟੂਡੈਂਟ ਆਰਗੇਨਾਈਜੇਸ਼ਨ।
ਅਸੀਂ ਉਰੇ ਬੈਠਾਂਗੇ, ਚਾਹੇ ਸਾਨੂੰ ਬਾਹਰ ਬਹਿਣਾ ਪੈ ਜਾਵੇ, ਅਸੀਂ ਆਪਣਾ ਧਰਨਾ ਸ਼ਾਂਤਮਈ ਕਰਕੇ ਜਾਵਾਂਗੇ, ਬੈਠ ਕੇ ਜਾਵਾਂਗੇ।
ਤੁਸੀਂ ਸਟੂਡੈਂਟਸ ਹੋ ਯੂਨੀਵਰਸਿਟੀ ਦੇ?
ਅਸੀਂ ਇਸ ਇਸ ਕਾਲਜ ਦੇ ਐਫੀਲੀਏਸ਼ਨ ਨਾਲ ਪੜ੍ਹਦੇ ਆ। ਸਾਡੇ ਦੋ ਸੌ ਛੇ ਕਾਲਜ ਨੇ ਜਿਹੜੇ ਸਾਡੇ ਕੋਲ ਐਫੀਲੀਏਸ਼ਨ, ਅਸੀਂ ਪੜ੍ਹਦੇ ਹਾਂ। ਅਸੀਂ ਚਾਹੇ ਡਿਗਰੀ ਲੈਣ ਆਏ ਹੋਵੇ, ਕੁਝ ਵੀ ਆ, ਚਲੋ ਅੱਜ ਛੁੱਟੀ ਆ, ਚਾਹੇ ਕੁਝ ਵੀ ਆ, ਅਸੀਂ ਸ਼ਾਂਤਮਈ ਪ੍ਰਦਰਸ਼ਨ ਤਾਂ ਕਰਨ ਆਏ ਆ ਨਾ। ਛੁੱਟੀ ਜਾਣ ਕੇ ਕਰਤੀ ਦੋ ਦਿਨ ਦੀ।
ਹਾਂ, ਵੀ ਇਕੱਠ ਨਾ ਹੋਵੇ।
ਬਸ।
ਪਰ ਜੇ ਉਹ ਕਹਿ ਰਹੇ ਆ ਤੁਸੀਂ ਕੋਆਪਰੇਟ ਕਰਨ ਨੂੰ ਤਿਆਰ ਹੋ ਤਾਂ ਸਾਹਮਣੇ
ਆ ਪਰ ਸਾਨੂੰ ਅੰਦਰ ਤਾਂ ਬੈਠਣ ਦਿੱਤਾ ਜਾਵੇ ਨਾ, ਸਾਡੀ ਯੂਨੀਵਰਸਿਟੀ ਆ।
ਤੇ ਪਤਾ ਲੱਗਦਾ ਵੀ ਸਰਕਾਰ ਡਰਦੀ ਹੈ ਵੀ ਹਾਂ ਇਕੱਠ ਨਾ ਹੋਵੇ ਇੱਥੇ, ਛੁੱਟੀ ਤਾਂ ਕਰੀ ਇਹਨਾਂ ਨੇ।
ਸਾਨੂੰ ਵਾਰ ਵਾਰ ਇਹ ਗੱਲ ਕਹੀ ਜਾਂਦੀ ਹੈ।
ਚਲੋ ਬੇਟਾ, ਪਿੱਛੇ।
ਤੁਸੀਂ ਕਿੱਥੋਂ ਆਏ ਹੋ ਪੁੱਤਰ?
ਅਸੀਂ ਪੰਜ ਫੇਜ਼ ਮੋਹਾਲੀ ਤੋਂ।
ਪੰਜ ਫੇਸ ਮੋਹਾਲੀ ਤੋਂ ਆਏ ਹੋ। ਤਾਂ ਬਹੁਤ ਕਲੀਅਰਲੀ ਪੁਲਿਸ ਕਹਿ ਰਹੀ ਹੈ ਕਿ ਇੱਥੇ ਕਿਸੇ ਵੀ ਗੈਰ ਵਿਦਿਆਰਥੀ ਜਾਂ ਕਿਸੇ ਵੀ ਐਸੇ ਵਿਅਕਤੀ ਨੂੰ ਜਿਹੜਾ ਯੂਨੀਵਰਸਿਟੀ ਨਾਲ ਸੰਬੰਧ ਨਹੀਂ ਰੱਖਦਾ, ਉਸ ਨੂੰ ਇੱਥੇ ਨਹੀਂ ਰੁਕਣ ਦਿੱਤਾ ਜਾਊਗਾ। ਯੂਨੀਵਰਸਿਟੀ ਕੰਪਲੀਟਲੀ ਗੇਟ ਹੈ ਜਿਹੜਾ ਉਹ ਬੰਦ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਇਹ ਗੇਟ ਬੰਦ ਕਰਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਇੱਥੇ ਤੈਨਾਤ ਹੈ। ਤੁਸੀਂ ਕਿੱਥੇ ਜਾਣਾ ਜੀ?
ਯੂਨੀਵਰਸਿਟੀ ਜਾਣਾ ਹੈ।
ਅੱਜ ਬੰਦ ਹੈ ਜੀ ਯੂਨੀਵਰਸਿਟੀ, ਉਹ ਕਹਿ ਰਹੇ ਆ, ਪਰ ਅੱਜ ਅੱਜ ਧਰਨਾ ਹੈ। ਤੁਸੀਂ ਧਰਨੇ 'ਚ ਆਏ ਹੋ?
ਬਿਲਕੁਲ ਧਰਨੇ 'ਤੇ ਆਏ ਹਾਂ ਜੀ ਅਸੀਂ ਤਾਂ।
ਧਰਨੇ 'ਚ ਆਏ ਹੋ।
ਹਾਂਜੀ।
ਕਿੱਥੋਂ ਆਏ ਹੋ?
ਅਸੀਂ ਅਨੰਦਪੁਰ ਸਾਹਿਬ ਤੋਂ ਆਏ ਹਾਂ ਜੀ।
ਕਿਉਂ ਲੱਗਦਾ ਹੈ ਤੁਹਾਨੂੰ ਇੰਨੀ ਦੂਰੋਂ ਚੱਲ ਕੇ ਆਏ ਹੋ, ਤੁਹਾਨੂੰ ਕਿਉਂ ਲੱਗਿਆ ਇੱਥੇ ਜਾਣਾ?
ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਸਾਡੀ ਯੂਨੀਵਰਸਿਟੀ ਆ, ਅਸੀਂ ਆਪਣੀ ਯੂਨੀਵਰਸਿਟੀ 'ਚ ਨਹੀਂ ਜਾ ਸਕਦੇ ਤੇ ਕਿੱਥੇ ਜਾ ਸਕਦੇ ਹਾਂ ਫਿਰ ਅਸੀਂ? ਇਹ ਸਾਡਾ ਕਿਉਂ ਅਧਿਕਾਰ ਖਤਮ ਕੀਤਾ ਹੋਇਆ ਇਹਨਾਂ ਨੇ? ਜੇ ਵਿੱਦਿਅਕ ਇੰਸਟੀਟਿਊਸ਼ਨ ਦੇ ਵਿੱਚ ਅਸੀਂ ਨਹੀਂ ਜਾ ਸਕਦੇ ਤਾਂ ਫਿਰ ਕਿੱਥੇ ਜਾ ਸਕਦੇ ਹਾਂ ਅਸੀਂ? ਇਹ ਕਾਹਦੀ ਡੈਮੋਕ੍ਰੇਸੀ ਹੈ ਇਹ?
ਇਹਦਾ ਮਤਲਬ ਇਹ ਹੈ ਕਿ ਤੁਸੀਂ ਪਹਿਲੇ ਪੰਜਾਬ ਨੂੰ ਇਹ ਇਹ- ਇਹ- ਇਹਦੇ ਜਿਹੜੇ ਨੇ ਹੋਰ ਹੱਕਾਂ ਨੂੰ ਮਾਰੋ, ਸਾਈਡ ਬਾਈ ਸਾਈਡ ਕਰਕੇ, ਵਨ ਵਨ ਕਰਕੇ ਸਾਰੇ ਤੁਸੀਂ ਪੰਜਾਬ ਦੇ ਹੱਕ ਲੋਕਾਂ ਦੀ ਪਾਣੀਆਂ ਦਾ ਖੋਲੋ। ਕਦੀ ਚੰਡੀਗੜ੍ਹ ਦਾ ਪਹਿਲੇ ਹੀ ਖੋਇਆ। ਇਹਦਾ ਮਤਲਬ ਇਹ ਹੈ ਕਿ ਪ੍ਰਸ਼ਾਸਨ ਮਜਬੂਰ ਕਰ ਰਿਹਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਇਕੱਠੇ ਹੋ ਕੇ ਚੰਡੀਗੜ੍ਹ ਦਾ ਜਿਹੜਾ ਪੰਜਾਬ ਦਾ ਚੰਡੀਗੜ੍ਹ ਹੈ, ਇਹਦੇ ਵਿਰੁੱਧ ਆਵਾਜ਼ ਬੁਲੰਦ ਕਰਨ, ਤਾਂ ਇਹ ਮਸਲਾ ਜਿਹੜਾ ਠੀਕ ਹੋਏਗਾ, ਇਸ ਤੋਂ ਬਿਨਾਂ ਨਹੀਂ ਠੀਕ ਹੋਣ ਵਾਲਾ। ਇਸ ਲਈ ਮੈਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਜਥੇਬੰਦੀਆਂ, ਆਰਗੇਨਾਈਜੇਸ਼ਨ ਸਾਰੀਆਂ ਨੂੰ ਅਪੀਲ ਕਰਦਾ ਕਿ ਉਹ ਸਾਰੇ ਇਸ ਇਸ਼ੂ ਦੇ ਉੱਤੇ ਇਕੱਠੇ ਹੋਣ ਔਰ ਇਹ ਜਿਹੜਾ ਰੋਜ਼ ਰੋਜ਼ ਦਾ ਝਗੜਾ ਹੈ, ਉਸ ਨੂੰ ਖਤਮ ਕਰਨ। ਇਹ ਤਾਂ ਹੀ ਖਤਮ ਹੋਣਾ ਹੈ ਤੇ ਚੰਡੀਗੜ੍ਹ ਦਾ ਝਗੜਾ ਜਿਹੜਾ ਖਤਮ ਹੁੰਦਾ ਹੈ। ਜਦ ਸਾਰਾ ਕੋਈ ਹੋਰ ਕੋਈ ਨਾ ਹਿਮਾਚਲ ਸਾਡੇ ਨਾਲ ਹੈ, ਨਾ ਹਰਿਆਣਾ ਸਾਡੇ ਨਾਲ ਹੈ, ਜਦ ਪੰਜਾਬ ਹੀ ਦੇ ਨਾਲ ਸੰਬੰਧਿਤ ਹੈਗੀ ਹੈ, ਫਿਰ ਕਿਉਂ ਇਸ ਨੂੰ ਪੰਜਾਬ ਦੇ ਵਿੱਚ ਜਿਹੜਾ ਇਹਨੂੰ ਉਹ ਉਹ ਜਾਣ ਤੋਂ ਉਹ ਆਪਣੇ ਕੋਈ ਤੁਸੀਂ ਕਰ ਨਹੀਂ ਸਕਦੇ?
ਇਸ ਯੂਨੀਵਰਸਿਟੀ ਪੜ੍ਹੇ ਹੋ ਸਰ?
ਮੈਂ ਇਸ ਪੰਜਾਬ ਯੂਨੀਵਰਸਿਟੀ ਦਾ ਪੋਸਟ ਗ੍ਰੈਜੂਏਟ ਸਟੂਡੈਂਟ ਹਾਂ। ਮੈਂ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ ਇੱਥੋਂ ਕੀਤੀ ਹੈ ਪੰਜਾਬ ਯੂਨੀਵਰਸਿਟੀ ਤੋਂ, ਔਰ ਇਹਦਾ ਪਿਛਲਾ ਇਤਿਹਾਸ, ਈਵਨ ਮੈਂ ਮੈਟ੍ਰਿਕ ਇੱਥੋਂ ਕੀਤੀ ਹੋਈ ਹੈ। ਮੈਟ੍ਰਿਕ ਪਲੱਸ ਟੂ ਉਦੋਂ ਜਿਹੜਾ ਯੂਨੀਵਰਸਿਟੀਆਂ ਲੈਂਦੀਆਂ ਸਨ ਐਗਜ਼ਾਮ, ਉਸ ਵੇਲੇ ਮੈਂ ਸਾਰਾ ਕੁਝ ਕੀਤਾ ਹੈ।
ਉਦੋਂ ਬੋਰਡ ਨਹੀਂ ਸੀ।
ਸਾਡਾ ਇਹਨਾਂ ਨਾਲ ਲਿੰਕ ਜੁੜਿਆ ਹੈ। ਬੜੀ ਪ੍ਰਸ਼ਾਸਨ ਵਾਸਤੇ ਮਾੜੀ
ਤੁਸੀਂ ਇਹ ਮੈਸੇਜ ਦੇ ਰਹੇ ਹੋ ਕਿ ਐਜੂਕੇਟਿਡ ਬੰਦੇ ਹੋ ਤੁਸੀਂ, ਕੋਈ ਹੁੱਲੜਬਾਜ਼ ਨਹੀਂ ਹੋ ਜਿਹੜੇ ਇੱਥੇ ਆਏ ਆ। ਅਕਸਰ ਨੌਜਵਾਨਾਂ ਨੂੰ ਤਾਂ ਇਹ ਕਹਿ ਦਿੱਤਾ ਜਾਂਦਾ ਵੀ ਤੁਸੀਂ ਇੱਥੇ ਹੁ- ਹੁੱਲੜਬਾਜ਼ ਆ ਗਏ ਹੋ। ਤੁਸੀਂ ਤੁਸੀਂ ਅ, ਬਜ਼ੁਰਗ ਹੋ, ਐਜੂਕੇਟਿਡ ਹੋ, ਜਿਹੜੇ ਇੱਥੇ ਆਪਦੇ ਹੱਕ ਲਈ ਆਏ ਹੋ।
ਮੋਰ ਓਵਰ ਮੈਂ ਇੱਥੇ ਗੱਲ ਦੱਸਣਾ ਚਾਹੁੰਦਾ, ਮੈਂ ਪਿਛਲੇ ਵੀਹ ਸਾਲਾਂ ਤੋਂ ਪ੍ਰੈਸ ਕਾਨਫਰੰਸ ਰਿਹਾ ਵੱਖ ਵੱਖ ਅਖਬਾਰਾਂ ਦਾ।
ਜੀ
ਅਜੀਤ 'ਚ ਮੈਂ ਕੀਤੀ ਹੈ, ਟ੍ਰਿਬਿਊਨ 'ਚ ਮੈਂ ਕੀਤੀ ਹੈ, ਸਪੋਕਸਮੈਨ 'ਚ ਮੈਂ ਕੀਤੀ ਹੈ ਪ੍ਰੈਸ ਕਾਨਫਰੰਸ। ਅਸੀਂ ਆ ਸਿਸਟਮ ਇਹੋ ਜਿਹਾ ਜਿਹੜਾ ਆ ਪਹਿਲੀ ਵਾਰੀ ਵੇਖ ਰਿਹਾ ਕਿ ਜੋ ਕੁਝ ਕੁਝ ਹੋ ਰਿਹਾ। ਜੇ ਆਹ ਸਾਡੇ ਵਰਗੇ ਜਿਹੜੇ ਅਸੀਂ, ਮੈਂ ਕਾਲਮ ਨਵੀਸ ਵੀ ਹਾਂ, ਮੈਂ ਲਿਖਦਾ ਆਰਟੀਕਲ। ਮੈਂ ਇੱਥੇ ਆਇਆ ਇਸ ਕਰਕੇ ਕਿ ਮੈਂ ਵੇਖਾਂ ਕਿ ਕਿਸ ਤਰ੍ਹਾਂ ਦਾ ਇੱਥੇ ਕੁਝ ਲਿਖਿਆ ਜਾਂਦਾ, ਕੀ ਕੁਝ ਹੋਇਆ, ਕੀ ਕੁਝ ਨਹੀਂ, ਤਾਂ ਜੋ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ, ਸੰਸਾਰ ਦੇ ਅੰਦਰ ਵਸਦੇ ਪੰਜਾਬੀਆਂ ਨੂੰ ਦੱਸ ਸਕਾਂ ਕਿ ਇੱਥੇ ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ ਕਿਸ ਢੰਗ ਦੇ ਨਾਲ ਹੋਇਆ, ਉਹਨਾਂ ਦੀਆਂ ਕੀ ਮੰਗਾਂ ਨੇ। ਤੇ ਜੇ ਮੈਨੂੰ ਬੀਇੰਗ ਕਾਲਮ ਨਵੀਸ ਨਹੀਂ ਜਾਣ ਦਿੱਤਾ ਜਾਂਦਾ ਜਾਂ ਇਹਦੇ ਓਲਡ ਪ੍ਰੈਸ ਕਾਨਫਰੰਸ ਨਹੀਂ ਜਾਣ ਦਿੱਤਾ ਜਾਂਦਾ, ਤਾਂ ਪ੍ਰਸ਼ਾਸਨ ਵਾਸਤੇ ਬੜੀ ਮਾੜੀ ਗੱਲ।
ਤੁਹਾਨੂੰ ਲੱਗਦਾ ਜੇ ਇਹੀ ਚੰਡੀਗੜ੍ਹ ਪੰਜਾਬ ਦਾ ਹੋਵੇ, ਪੁਲਿਸ ਸਾਡੀ ਆਪਦੀ ਹੋਊਗੀ, ਸਾਡੀ ਸਟੇਟ ਦੇ ਅੰਡਰ ਹੋਊਗੀ, ਅਸੀਂ ਸੀਐਮ ਨੂੰ ਸਵਾਲ ਕਰ ਸਕਾਂਗੇ ਕੱਲ੍ਹ ਨੂੰ? ਇਹ ਤਾਂ ਸਿੱਧਾ ਕੇਂਦਰ ਦੇ ਹੇਠਾਂ ਨੇ।
ਬਿਲਕੁਲ, ਇਹਦਾ ਸਭ ਸਭ ਕੁਝ ਨਜ਼ਰ ਆਉਂਦਾ ਪਿਆ। ਜਦ ਸਾ- ਅਸੀਂ ਰੋਕਣਾ, ਇਹ ਸਾਨੂੰ ਰੋਕ ਰਹੇ ਨੇ। ਜੇ ਪੰਜਾਬ ਦੀ ਜਦ ਹੈ ਚੰਡੀਗੜ੍ਹ ਪੰਜਾਬ ਦਾ, ਇਹ ਕੇਂਦਰ ਸਰਕਾਰ ਦੀ ਸ਼ੁਰੂ ਤੋਂ ਬਦਮਾਸ਼ੀ ਰਹੀ ਹੈ ਕਿ ਉਸ ਨੇ ਝਗੜੇ ਜਾਣਬੁੱਝ ਕੇ ਖੜੇ ਕੀਤੇ ਨੇ। ਕੋਈ ਸਾਡੀ ਲੀਡਰਸ਼ਿਪ ਵੀ ਨਿਕੰਮੀ ਰਹੀ ਹੈ, ਜਿਸ ਨੇ ਜਦੋਂ ਇਹ ਫੈਸਲਾ ਹੋਇਆ ਸੀ, ਇਹ ਚੰਡੀਗੜ੍ਹ ਦੇ ਮਸਲੇ ਨੂੰ ਟਿਕਾਣਾ ਹੀ ਨਹੀਂ ਸੀ ਚਾਹੀਦਾ। ਜਦੋਂ ਉਹਦੇ ਨਾਲ ਨਾਲ ਹੀ ਇਹਨੂੰ ਸੈਟਲ ਕਰਨਾ ਚਾਹੀਦਾ ਸੀ। ਜੇ ਉਸ ਨੇ ਦਾ ਪਸਤਾ ਵੱਢਿਆ ਜਾਂਦਾ ਤਾਂ ਅੱਜ ਘੱਟੋ ਘੱਟ ਇਹ ਸਮੱਸਿਆਵਾਂ ਦਾ ਸਾਡੇ ਸਾਹਮਣੇ ਆਉਂਦੀਆਂ।
ਤਾਂ ਜਿਹੜੇ ਤੁਸੀਂ ਬੁੱਧੀਜੀਵੀ ਲੋਕ ਹੋ, ਜਿਹੜੇ ਇੱਥੋਂ ਇਹ ਪੜ੍ਹੇ ਹੋ, ਭਲੇ ਵੇਲਿਆਂ ਦੇ ਪੜ੍ਹੇ ਹੋ, ਔਰ ਅੱਜ ਦਾ ਯੂਥ ਇੱਥੇ ਆਪਦੇ ਡਿਮਾਂਡਸ ਲਈ ਖੜ ਰਿਹਾ ਹੈ। ਤੁਹਾਨੂੰ ਰੋਸ ਹੈ ਇਸ ਗੱਲ ਦਾ ਜੋ ਕੁਝ
ਬੜਾ ਬੜਾ। ਦੇਖੋ, ਅਸੀਂ ਆਏ ਆ ਉੱਥੋਂ ਤਿੰਨ ਚਾਰ ਕਿਲੋਮੀਟਰ ਤੋਂ ਤੁਰਦੇ ਆ ਰਹੇ ਆ, ਕਹਿ ਰਹੇ ਨੇ ਜੀ ਅੱਗੋਂ ਸ਼ਾਇਦ ਤੁਹਾਨੂੰ ਜਾਣ ਦੇਣ, ਤੁਸੀਂ ਰਿਕੁਐਸਟ ਕਰਕੇ ਵੇਖਿਓ। ਅਸੀਂ ਇੱਥੇ ਰਿਕੁਐਸਟ ਕਰਕੇ ਕੀਤੀ ਹੈ, ਇਹਨਾਂ ਨੇ ਕਿਹਾ ਜੀ ਕਿਸੇ ਨੂੰ ਨਹੀਂ ਅੱਗੇ ਜਾਣ ਦਿੱਤਾ ਜਾਊਗਾ। ਹੁਣ ਅਸੀਂ ਤਾਂ ਨਿਰਾਸ਼ਾ ਦੇ ਵਿੱਚ ਇੱਥੇ ਖੜੇ ਆ।
ਕੀ ਕਰੋਗੇ ਹੁਣ?
ਮੈਂ ਅਸੀਂ ਖੜੇ ਆ ਜਿੰਨਾ ਚਿਰ ਅਸੀਂ ਜਿੰਨਾ ਚਿਰ ਕੋਈ ਨਾ ਕੋਈ ਹੱਲ ਢੰਗ ਤਰੀਕਾ ਨਹੀਂ ਬਣਦਾ, ਓਨਾ ਚਿਰ ਅਸੀਂ ਖੜੇ ਆ।
ਪਰ ਕਿਉਂਕਿ ਲਾਠੀ ਚਾਰਜ ਹੋ ਸਕਦਾ ਹੈ, ਪੁਲਿਸ ਡੰਡਾ ਮਾਰ ਸਕਦੀ ਬਜ਼ੁਰਗੋ ਤੁਹਾਡੇ।
ਦੇਖੋ, ਇਸ ਤਰ੍ਹਾਂ ਜੇ ਡੰਡਾ ਅਸੀਂ ਪੀਸਫੁਲ ਲੋਕਾਂ ਦੇ ਡੰਡਾ ਮਾਰਨਾ ਤਾਂ ਇਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਪੀਸਫੁਲ ਤੌਰ ਦੇ ਉੱਤੇ ਇੱਥੇ ਆਪਣਾ ਜਿਹੜਾ ਉਹ ਕਰਨ ਲਈ ਆਏ ਆ। ਲੋਕਾਂ ਨੇ ਕਿਹਾ ਜਥੇਬੰਦੀ ਨੇ ਕਿਹਾ ਕਿ ਪੀਸਫੁਲ ਤੌਰ ਤੇ ਜਿੱਥੇ ਰੋਕਣ ਉੱਥੇ ਤੁਸੀਂ ਪੀਸਫੁਲ ਤੌਰ ਤੇ ਬਹਿ ਜਾਣਾ।
ਖੜੇ ਰਹੋਗੇ ਇੱਥੇ, ਜਾਓਗੇ ਨਹੀਂ।
ਅਸੀਂ ਤਾਂ ਬਹਿਣ ਵਾਸਤੇ ਆ, ਪਰ ਮੈਨੂੰ ਮੈਂ ਫੇਰ ਇੱਕ ਵਾਰੀ ਦੁਬਾਰਾ ਕਹਿ ਰਿਹਾ ਕਿ ਮੈਂ ਕਾਲਮ ਨਵੀਸ ਆ, ਮੈਂ ਵੇਖਣ ਆਇਆ ਇੱਥੇ ਇੱਥੇ ਕੀ ਕੁਝ ਹੋ ਰਿਹਾ, ਕੀ ਕੁਝ ਨਹੀਂ, ਤਾਂ ਜੋ ਉਹਦੀਆਂ ਮੈਂ ਵੱਖ-ਵੱਖ ਅਖਬਾਰਾਂ ਵਿੱਚ ਰਿਪੋਰਟਿੰਗ ਕਰ ਸਕਾਂ।
ਤਾਂ ਇਹ ਇਸ ਵੇਲੇ ਦੇ ਹਾਲਾਤ ਨੇ। ਤਕਰੀਬਨ ਨੌ ਵੱਜ ਕੇ ਪੰਜ ਮਿੰਟ ਦਾ ਸਮਾਂ ਸਵੇਰ ਦਾ। ਯੂਨੀਵਰਸਿਟੀ ਦਾ ਗੇਟ ਅਸੀਂ ਪਹਿਲਾਂ ਵੀ ਦਿਖਾਇਆ ਕਿ ਪੂਰਨ ਤਰੀਕੇ ਦੇ ਨਾਲ ਇਹਨੂੰ ਸੀਲ ਕੀਤਾ ਗਿਆ, ਔਰ ਜਿਹੜਾ ਵੀ ਕੋਈ ਨਾਨ ਸਟੂਡੈਂਟ ਹੈ, ਹਾਲਾਂਕਿ ਸਟੂਡੈਂਟ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ, ਉਹ ਪਿਛਲੇ ਗੇਟ ਤੋਂ ਇੱਧਰਲੇ ਗੇਟ, ਇੱਧਰਲੇ ਗੇਟ ਤੋਂ ਅਗਲੇ ਗੇਟ, ਇਸ ਤਰੀਕੇ ਦੀ ਇਹ ਜਦੋਜਹਿਦ ਸਟੂਡੈਂਟਸ ਦੀ ਵੀ ਚੱਲ ਰਹੀ ਹੈ। ਪਰ ਦੇਰ ਰਾਤ ਬਹੁਤ ਸਾਰੇ ਲੋਕ ਜਿਹੜੇ ਅੰਦਰ ਆਲਰੇਡੀ ਯੂਨੀਵਰਸਿਟੀ 'ਚ ਗਏ ਸੀ, ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਸੀਗਾ। ਯੂਨੀਵਰਸਿਟੀ ਛੁੱਟੀ ਕਰ ਦਿੱਤੀ ਗਈ ਦੋ ਦਿਨ ਦੀ, ਔਰ ਹੁਣ ਚੰਡੀਗੜ੍ਹ ਦੇ ਬਾਹਰ ਜਿਹੜਾ ਜਿੱਥੋਂ ਐਂਟਰੀ ਪੁਆਇੰਟਸ ਨੇ ਉੱਥੇ ਵੀ ਬੈਰੀਕੇਡਿੰਗਸ ਕੀਤੀਆਂ ਗਈਆਂ ਤਾਂ ਜੋ ਯੂਨੀਵਰਸਿਟੀ ਤੱਕ ਕਿਸੇ ਨੂੰ ਪਹੁੰਚਣ ਨਾ ਦਿੱਤਾ ਜਾਵੇ। ਕੈਮਰਾ ਪਰਸਨ
ਪਹਿਚਾਣ ਪੱਤਰ ਸਾਨੂੰ ਵੀ ਜਿਹੜਾ ਨਾਲ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਜਿਹਦੇ ਵਿੱਚ ਗੇਟ ਨੰਬਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਜੇ ਜੇ ਵਿਦਿਆਰਥੀ ਨੇ ਜਿਹੜੇ ਅੰਦਰ ਜਾਣਾ ਚਾਹੁੰਦੇ ਨੇ। ਦੇਖੋ,
ਕਾਫੀ ਮਸਲਾ ਬਣਿਆ,
ਵਿਦਿਆਰਥੀਆਂ ਨੂੰ
ਸਟੂਡੈਂਟਸ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਅੰਦਰੋਂ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਦੇਖੋ, ਸਟੂਡੈਂਟਾਂ ਨੂੰ ਤਾਂ ਰੋਕਣਾ। ਮੈਡਮ, ਤੁਹਾਡੇ ਕੋਲ ਅਥਾਰਟੀ ਹੈ ਸਟੂਡੈਂਟ ਨੂੰ ਰੋਕਣ ਦੀ? ਇਹਨਾਂ ਅਥਾਰਟੀ ਹੈ ਇਹਨਾਂ ਲਵੇ ਇਹਨਾਂ ਲਵੇ ਪਹਿਚਾਣ ਪੱਤਰ ਹੈ, ਪਹਿਚਾਣ ਪੱਤਰ ਹੈ ਕਿ ਨਾ ਕੋਲ ਤਾਂ
I D card.
ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈਗਾ ਜਿਹਨਾਂ ਲਈ ਪਹਿਚਾਣ ਪੱਤਰ ਹੈ?
I card ਤਾਂ ਹੁਣ ਨਾ ਅਸੀਂ ਅਸੀਂ ਨਹੀਂ ਰੋਕਦੇ ਇਹਨਾਂ ਨੂੰ।
ਆ ਦੇਖੋ, ਦਿਖਾ ਰਹੇ ਆਦੇ ਪਹਿਚਾਣ ਪੱਤਰ, ਕਿ ਇਹਨਾਂ ਨੂੰ ਵੀ ਨਹੀਂ ਜਾਣ ਦੋਗੇ ਅੰਦਰ ਹੁਣ? ਗੇਟ ਖੋਲੋ ਨਾ ਹੁਣ, ਤਾਂ ਵਿਦਿਆਰਥੀ ਨੇ, ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ। ਆਹ ਆਈਡੀ ਕਾਰਡ ਦਿਖਾ। ਆਹ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਤਸਵੀਰ ਆ ਜਿਹੜੀ
ਸਾਨੂੰ ਇਹ ਜਬ ਸਾਡੇ ਕੋਲ ਸਾਰੇ ਪ੍ਰੂਫ ਹੈ, ਜਾਣ ਦੋ ਪਲੀਜ਼, ਸਾਨੂੰ ਗੇਟ ਖੋਲੋ।
ਗੇਟ ਖੋਲਣ ਸਟੂਡੈਂਟ ਨੇ, ਇਹ ਕਿਹੜਾ ਸਟੂਡੈਂਟ
हम नहीं जाएंगे, हमें वहां से जाने दो। जब ये गेट खुला है, आप क्यों नहीं खोल रहे हमें अंदर जाने के लिए? तीन ਤੇ ਵੀ ਪੁਲਿਸ ਹੈ, ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ ਇੱਕ ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ ਇੱਕ ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲੇ ਨੇ।
ਹੁਣ ਕਿਉਂ ਨਹੀਂ ਜਾਣਦੇ ਸਾਨੂੰ? ਜਾਣ ਦੋ ਹੁਣ।
ਕੀ ਹੁਣ ਵਿਦਿਆਰਥੀਆਂ ਦੀ ਪਾਬੰਦੀ ਹੋ ਗਈ ਯੂਨੀਵਰਸਿਟੀ ਐਂਟਰੀ ਦੀ?
ਨਹੀਂ ਨਹੀਂ ਸਰ, ਵਿਦਿਆਰਥੀ ਕੋਈ ਪਾਬੰਦੀ ਨਹੀਂ ਹੈ।
ਨਹੀਂ, ਵਿਦਿਆਰਥੀ ਨੂੰ ਫਿਰ ਇਹ ਕੌਣ ਹੈ?
ਨਹੀਂ ਨਹੀਂ ਸਰ, ਨਹੀਂ ਸਰ, ਮੈਂ ਤਾਂ ਜਾਣ ਦੇ ਰਹੀ ਹਾਂ, ਮੈਂ ਤਾਂ ਨਹੀਂ ਰੋਕ ਰਹੀ ਇਹਨਾਂ ਨੂੰ।
ਬਾਹਰ ਵੀ ਕੋਈ ਮੈਡਮ ਲਾਓ ਫਿਰ, ਖਿਲਾਓ ਗੇਟ ਤੁਹਾਡੀ ਨਹੀਂ ਸੁਣਦੇ।
ਹਾਂ, ਨਹੀਂ ਸਰ, ਐਸਐਚਓ ਨੂੰ ਅੱਗੇ ਕਰੋ, ਡੀਐਸਪੀ ਨੇ ਉਹਨਾਂ ਨੇ ਰੋਕਿਆ ਜੀ।
ਬੁਲਾਓ ਨਾ, ਤੁਹਾਨੂੰ ਕਿੱਥੇ ਖੜਾਇਆ ਇੱਥੇ ਡਿਊਟੀ ਤੇ ਉਹਨਾਂ ਨੇ ਕਹਿ ਜੀ
ਬੁਲਾਓ ਸਰ ਨੂੰ, ਬੁਲਾਓ, ਬੁਲਾਓ, ਬੁਲਾਓ ਸਰ ਨੂੰ।
ਵਿਦਿਆਰਥੀ ਇੱਕ ਜਿਹੜੀ ਚਿੱਠੀ ਆ ਰਹੀ ਹੈ, ਉਹਦੇ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਹੀ ਸੀ, ਉਹਨਾਂ ਨੂੰ ਪਛਾਣ ਪੱਤਰ ਹੋਵੇ ਸੀ ਜਾਣ ਦਾ।
ਕਿਹੜਾ ਸਰ ਨੂੰ ਫੋਨ।
ਗੇਟ ਨੰਬਰ ਜਿਹੜੀ ਦੋ ਦੀ ਇਹ ਤਸਵੀਰ।
ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਸਟੂਡੈਂਟਸ ਨੂੰ।
ਅੱਛਾ ਦੇਖੋ, ਮਤਲਬ ਨਹੀਂ ਜਾਣ ਦੇ ਰਹੇ ਬੱਚੇ ਸਟੂਡੈਂਟਸ ਨੂੰ ਜਿਨ੍ਹਾਂ ਦੇ ਕੋਲ ਆਈਡੀ ਕਾਰਡ ਵੀ ਹੈ ਨੇ।
ਹਾਂ, ਨਹੀਂ ਇਹ ਤਾਂ ਧੱਕੇਸ਼ਾਹੀ ਹੋ ਗਈ ਨਾ ਪੁਲਿਸ ਦੀ। ਹਾਂ,
ਆਈਡੀ ਕਾਰਡ ਵੀ ਹੈ ਨੇ, ਕਮ ਸੇ ਕਮ ਉਹਨਾਂ ਨੂੰ ਤੇ ਜਾਣ ਦਿਓ।
ਜਿਹੜੇ ਉੱਥੇ ਦੇ ਰੈਗੂਲਰ ਸਟੂਡੈਂਟਸ ਨੇ, ਉਹਨਾਂ ਨੂੰ ਨਹੀਂ ਯੂਨੀਵਰਸਿਟੀ ਦੇ ਵਿੱਚ ਐਂਟਰਸ ਮਿਲਦੀ ਪਈ।
ਹਮ
ਫਿਰ ਜਿਹੜੇ ਉੱਥੇ ਦੇ ਨਹੀਂ ਹੈ, ਜਿਹੜੇ ਕੈਸੇ ਵੈਸੇ ਹੀ ਕੋਈ ਡਿਗਰੀ ਵਗੈਰਾ ਜਾਂ ਕੋਈ ਹਾਂ ਐਫੀਲੀਏਸ਼ਨਸ ਵਗੈਰਾ ਵਾਸਤੇ ਆਏ ਨੇ, ਉਹਨਾਂ ਨੂੰ ਨਹੀਂ ਅੰਦਰ ਜ- ਜਾਣ ਦਿੱਤਾ ਜਾ ਰਿਹਾ।
ਜਿਨ੍ਹਾਂ ਦੀ ਕੋਈ ਐਫੀਲੀਏਸ਼ਨ ਵੀ ਡਿਗਰੀ ਵਗੈਰਾ ਲੈਣ ਆਏ ਨੇ।
ਕੀ ਵਜ੍ਹਾ ਇਹਦੀ?
ਅੱਛਾ, ਅ, ਕੀ ਕਹਿ ਰਹੇ ਸੀ ਕਿ ਜੀ ਚੰਡੀਗੜ੍ਹ ਪੰਜਾਬ ਦਾ ਨਹੀਂ, ਮੈਨੂੰ ਲੱਗਦਾ ਕਿ ਕੋਈ ਐਵੇਂ ਦਾ ਮੁੱਦਾ ਹੋ- ਉੱਠਿਆ ਵਾ, ਹਾਂ, ਕਿਉਂਕਿ ਅ, ਮਤਲਬ ਕਿਸ ਹਜੇ ਤੱਕ ਐਵੇਂ ਦੀ ਕੋਈ ਇਤਲਾਹ ਤੇ ਨਹੀਂ ਸਾਨੂੰ, ਮਤਲਬ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਇਹਦੇ ਬਾਰੇ।
ਹਾਂ, ਮੁੱਦਾ ਚੱਲ ਰਿਹਾ ਹੋਏਗਾ। ਹਾਂ, ਹਾਂ, ਨਹੀਂ, ਚੰਡੀਗੜ੍ਹ ਤੇ ਪੰਜਾਬ ਦਾ ਹਿੱਸਾ ਹੈ, ਚੰਡੀਗੜ੍ਹ ਨੂੰ ਕਿਵੇਂ ਲੈ ਸਕਦੇ ਨੇ?
ਬਿਲਕੁਲ। ਹਮ ਮੈਨੂੰ ਲੱਗਦਾ ਉਹਨਾਂ ਦਾ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਤੇ ਵੀ ਕਬਜ਼ਾ ਕਰੀਏ।
ਲੇਕਿਨ ਗਲਤ ਆ ਰਹੀ ਹੈ ਲੇਕਿਨ ਨਾ, ਹਾਂ, ਸਰਕਾਰਾਂ ਗਲਤ ਕਰ ਰਹੀਆਂ ਨੇ ਲੇਕਿਨ।
ਹਮ, ਬਿਲਕੁਲ, ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ।
ਹਾਂ, ਧੱਕਾ ਹੋ ਰਿਹਾ, ਪੰਜਾਬ ਦੇ ਨਾਲ ਹੋ ਰਿਹਾ, ਪੰਜਾਬੀਆਂ ਦੇ ਨਾਲ ਹੋ ਰਿਹਾ ਤੇ ਸਭ ਨੂੰ ਨਾ ਹੁਣ ਜ਼ਰੂਰਤ ਹੈ ਜ਼ਿਆਦਾ ਯੂਨਿਟੀ ਦੀ।
ਯੂਨਿਟੀ ਦੀ ਜ਼ਰੂਰਤ ਹੈ ਔਰ ਸਭ ਨੂੰ ਜ਼ਰੂਰਤ ਹੈ ਕਿ ਇਕੱਠੇ ਹੋ ਕੇ, ਇਕਜੁੱਟ ਹੋ ਕੇ ਜਿਹੜਾ ਇਸ ਮਸਲੇ ਦਾ ਹੱਲ ਕੱਢਣ, ਕਿਉਂਕਿ ਇਹ ਨਹੀਂ ਹੈਗਾ ਕਿ ਕੋਈ ਵੀ ਆਵੇ ਉੱਠ ਕੇ ਤੇ ਆ ਕੇ ਪੰਜਾਬੀਆਂ ਦੇ ਨਾਲ ਧੱਕੇਸ਼ਾਹੀ ਕਰਨ ਲੱਗ ਜਾਏ।
ਇਸ ਮਸਲੇ ਦਾ, ਹਾਂ। ਹੂੰ ਹਾਂ, ਧੱਕਾ ਕਰਨ ਲੱਗ ਜਾਵੇ ਇੰਝ ਤੇ ਫਿਰ ਉਹ ਤੇ ਫਿਰ ਜੋ ਕਹਿੰਦੇ ਨਾ ਸਾਡੇ ਕਹਿੰਦੇ ਉਹਨਾਂ ਨੂੰ ਰੀਤ ਹੀ ਪੈ ਜਾਣੀ ਆ।
ਨਹੀਂ। ਹਾਂ, ਅੰਕਲ ਜੀ ਨੇ ਨਹੀਂ ਕਿਹਾ ਕਿ ਇਹ ਮਜਬੂਰ ਕਰ ਰਿਹਾ ਪ੍ਰਸ਼ਾਸਨ, ਮਜਬੂਰ ਕਰ ਰਿਹਾ ਵਾ।
ਹਾਂ,
ਤੇ ਹੂੰ
ਸਰਕਾਰਾਂ ਉਹਨਾਂ ਨੂੰ ਮਜਬੂਰ ਕਰ ਰਹੀਆਂ ਨੇ। ਉਹ ਕਹਿੰਦੇ ਨੇ ਸਰਕਾਰਾਂ ਚਾਹ ਰਹੀਆਂ ਨੇ ਇਹਨਾਂ ਦਾ ਗੱਠਜੋੜ ਨਾ ਹੋਵੇ, ਲੇਕਿਨ ਅਗਰ ਇਹਨਾਂ ਨੇ ਬਹੁਤੇ ਇੰਝ ਕੀਤਾ ਤੇ ਫਿਰ ਤੇ ਲੋਕਾਂ ਨੂੰ ਘਰੋਂ ਨਿਕਲਣਾ ਹੀ ਪੈਣਾ।
ਹੂੰ ਨਾ, ਔਰ ਲੋਕਾਂ ਦੇ ਦਿਲਾਂ ਦੇ ਵਿੱਚ ਅ, ਕਾਫੀ ਸਰਕਾਰ ਦੇ ਖਿਲਾਫ ਨਫ਼ਰਤ ਹੈ।
ਨਫ਼ਰਤ ਹੈ, ਹਾਂ।
ਨਫ਼ਰਤ ਹੈ, ਕਿਉਂਕਿ ਮੈਂ ਦੇਖ ਰਹੀ ਸੀ ਇੱਕ ਵੀਡੀਓ ਅੱਗੇ ਵੀ, ਲੋਕ ਕਾਫੀ ਬਾਹਰ ਨਿਕਲੇ ਨੇ, ਘਰਾਂ ਚੋਂ ਬਾਹਰ ਨਿਕਲੇ ਨੇ।
ਹੂੰ ਨਾ ਖੁਸ਼ ਨੇ ਸਰਕਾਰਾਂ ਤੋਂ, ਹਾਂ, ਕਿਉਂਕਿ ਸਰਕਾਰਾਂ ਬਾਰ-ਬਾਰ ਪੰਜਾਬ ਨਾਲ ਧੱਕਾ ਕਰ ਰਹੀਆਂ ਨੇ, ਪੰਜਾਬ ਨਾਲ ਧੱਕਾ ਹੋ ਰਿਹਾ ਹੈ।
ਹੂੰ ਪੰਜਾਬ ਨੂੰ ਹਿੱਟ ਕਰਦੀਆਂ ਨੇ।
ਹੂੰ
ਹੂੰ ਹਾਲਾਂਕਿ ਯਾਰ ਐਵੇਂ ਹੋਣਾ ਨਹੀਂ ਚਾਹੀਦਾ।
ਜੇ ਪੰਜਾਬ ਦੇ ਵਿੱਚ ਆ ਵੇਖ ਲਿਆ ਤੂੰ, ਰਾਜਵੀਰ ਜਵੰਦਾ ਵਾਲਾ ਇਸ਼ੂ ਬਣਿਆ, ਸਰਕਾਰਾਂ ਨੇ ਕੋਈ ਕਦਮ ਨਹੀਂ ਚੁੱਕਿਆ ਇਹਦੇ ਉੱਤੇ।
ਹੂੰ ਹੂੰ ਕੋਈ ਵੀ ਨਹੀਂ।
ਪੰਜਾਬ ਪੰਜਾਬ ਦਾ ਮਸਲਾ ਸੀ ਨਾ, ਕੋਈ ਨਹੀਂ ਕਿਸੇ ਵੱਡੇ ਸ਼ਹਿਰ ਦਾ ਹੁੰਦਾ ਤੇ ਸ਼ਾਇਦ ਕੋਈ ਚੁੱਕ ਵੀ ਲੈਂਦਾ, ਲੇਕਿਨ ਉਹ ਪੰਜਾਬ ਦਾ ਮਸਲਾ ਸੀ, ਕਿਸੇ ਨੇ ਇਹਦੇ ਤੇ ਮੁੱਦੂ ਤੇ ਗੱਲ ਮੁੱਦੇ ਤੇ ਗੱਲ ਹੀ ਨਹੀਂ ਚੁੱਕੀ ਇਸ ਮੁੱਦੇ ਤੇ।
ਹਾਂ, ਬਿਲਕੁਲ ਐਵੇਂ ਹੀ ਹੈ।
ਲੇਕਿਨ ਗਲਤ ਹੋ ਰਿਹਾ, ਜੋ ਹੋ ਰਿਹਾ ਪੰਜਾਬ ਨਾਲ ਗਲਤ ਹੋ ਰਿਹਾ, ਇੰਝ ਨਹੀਂ ਹੋਣਾ ਚਾਹੀਦਾ ਵੈਸੇ।
ਗਲਤ ਹੋ ਰਿਹਾ। ਬਿਲਕੁਲ। ਤੇ ਇਸ ਮਸਲੇ ਤੇ ਤੁਸੀਂ, ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ, ਤੁਸੀਂ ਕੀ ਜਾਣਦੇ ਹੋ, ਤੇ ਉਹ ਤੁਹਾਨੂੰ ਤੁਸੀਂ ਕਮੈਂਟ ਕਰਕੇ ਦੱਸੋ।
ਹਾਂ
ਤੇ ਰ- ਰਾਜਵੀਰ ਬਰਾੜ ਭਾਈ ਹੁੰਦੇ, ਉਹਨਾਂ ਨੇ ਵੀ ਮਤਲਬ ਆਪਾਂ ਨੂੰ ਡਿਟੇਲ ਨਾਲ ਦੱਸ ਦੇਣੀ ਹੈ।
ਹਾਂ, ਰਾਜਵੀਰ ਬਰਾੜ ਭਾਜੀ, ਤੁਸੀਂ ਜ਼ਰਾ ਵੀਡੀਓ ਦੇਖੋ ਤੇ ਤੁਸੀਂ ਸਾਨੂੰ ਇਹਦੇ ਬਾਰੇ ਚ ਡਿਟੇਲ ਦੱਸੋ ਸਾਰੀ।
ਹਾਂਜੀ, ਬਾਕੀ ਵੀਰੇ ਵੀ ਸਾਨੂੰ ਕਮੈਂਟ ਕਰਕੇ ਦੱਸਣ।
ਹਾਂ,
ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ।